ਮੇਰੇ ਕੋਲ ਸਟੀਲ ਦਾ ਇੱਕ ਸਕੇਲ ਹੈ ਜਿਸ ਨੂੰ ਮੈਂ ਕੁਝ ਇਸ ਤਰ੍ਹਾਂ ਨਾਲ ਰੱਖਿਆ ਹੈ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਮੈਂ ਇਸ ਸਕੇਲ ਦੇ ਇੱਕ ਸਿਰੇ ਨੂੰ ਇੱਕ ਡੱਬੇ ਨਾਲ ਦਬਾ ਦਿੱਤਾ ਤਾਂ ਜੋ ਇਹ ਟੇਬਲ ਤੋਂ ਨਾ ਡਿੱਗੇ। ਮੇਰੇ ਕੋਲ ਲੋਹੇ ਦੇ ਤਿੰਨ ਕਿੱਲ ਵੀ ਨੇ, ਜਿਨ੍ਹਾਂ ਨੂੰ ਮੈਂ ਮੋਮ ਲਗਾ ਕੇ ਸਕੇਲ ਦੀ ਹੇਠਲੀ ਸਤ੍ਹਾ ਤੇ ਚਿਪਕਾ ਦਿੱਤਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਹੁਣ ਮੈਂ ਇਸ ਸਕੇਲ ਦੇ ਇੱਕ ਸਿਰੇ ਨੂੰ ਗਰਮ ਕਰਾਂਗਾ ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਅੰਦਾਜ਼ਾ ਲਗਾਓ ਕਿ ਇਸ ਸਕੇਲ ਵਿੱਚ ਜੋ ਲੋਹੇ ਦੇ ਤਿੰਨ ਕਿੱਲ ਚਿਪਕੇ ਹੋਏ ਨੇ, ਸਕੇਲ ਦੇ ਗਰਮ ਹੋਣ ਤੇ ਇਹਨਾਂ ਵਿੱਚੋਂ ਕਿਹੜਾ ਲੋਹੇ ਦਾ ਕਿੱਲ ਸਭ ਤੋਂ ਪਹਿਲਾਂ ਹੇਠਾਂ ਡਿੱਗੇਗਾ। ਠੀਕ ਹੈ, ਤਾਂ ਆਓ ਦੇਖਦੇ ਹਾਂ। ਮੈਂ ਲਾਈਟਰ ਨਾਲ ਸਕੇਲ ਨੂੰ ਗਰਮ ਕਰ ਰਿਹਾ ਹਾਂ। ਤੇ ਅਸੀਂ ਦੇਖ ਸਕਦੇ ਹਾਂ ਕਿ ਲੌ ਦੇ ਸਭ ਤੋਂ ਨੇੜੇ ਦਾ ਕਿੱਲ ਡਿੱਗ ਗਿਆ। ਆਪਾਂ ਹਾਲੇ ਵੀ ਇਸ ਨੂੰ ਹੋਰ ਗਰਮ ਕਰਦੇ ਹਾਂ। ਤੇ ਅਸੀਂ ਦੇਖ ਸਕਦੇ ਹਾਂ ਕਿ ਵਿਚਕਾਰ ਦਾ ਕਿੱਲ ਵੀ ਡਿੱਗ ਗਿਆ। ਪਰ ਇਹ ਕਿਉਂ ਹੋਇਆ ਕਿ ਸਭ ਤੋਂ ਪਹਿਲਾਂ ਉਹ ਕਿੱਲ ਡਿੱਗਿਆ ਜੋ ਉਸ ਬਿੰਦੂ ਦੇ ਸਭ ਤੋਂ ਨੇੜੇ ਸੀ ਜਿੱਥੇ ਅਸੀਂ ਸਕੇਲ ਨੂੰ ਗਰਮ ਕਰ ਰਹੇ ਸੀ? ਅਜਿਹਾ ਕਿਉਂ ਹੋਇਆ? ਕੀ ਤੁਸੀਂ ਦੱਸ ਸਕਦੇ ਹੋ?